ਕੁਝ ਕਹਿਣ ਜੋਗਾ ਹੈ ਨਹੀਂ ਮੈਂ, ਬਸ ਯਾਦਾਂ ਹੀ ਰਹਿ ਗਈਆਂ ਸਾਡੇ ਗੁਰੂ ਜੀ ਦੀਆਂ। ਬਹੁਤ ਕੁਝ ਸਿੱਖਣ ਨੂੰ ਮਿਲਿਆ ਉਹਨਾਂ ਕੋਲੋਂ ਔਰ ਉਹਨਾਂ ਨਾਲ ਸਮਾਂ ਬਿਤਾਇਆ। ਬਸ ਮੈਂ ਇਹ ਕਹਿ ਸਕਦਾ ਕਿ ਅੱਜ ਅਸੀਂ ਜਿਸ ਵੀ ਜਗ੍ਹਾ ਤੇ ਹਾਂ, ਉਹਨਾਂ ਦੀ ਦਿੱਤੀ ਹੋਈ ਸਿੱਖਿਆ। ਔਰ ਇਹ ਗੱਲ ਹੈ, ਉਹ ਸਰੀਰਕ ਰੂਪ ਚ ਭਾਵੇਂ ਨਹੀਂ ਸਾਡੇ ਚ ਰਹੇ, ਪਰ ਉਹ ਆਪਣੇ ਸੰਗੀਤ ਰਾਹੀਂ ਹਮੇਸ਼ਾ ਸਦੀਆਂ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ। ਉਹਨਾਂ ਨੇ ਰਾਜ ਕੀਤਾ ਸੀ ਤੇ ਰਾਜ ਕਰਦੇ ਰਹਿਣਗੇ, ਇਸੇ ਕਰਕੇ ਉਹਨਾਂ ਨੂੰ ਸੰਗੀਤ ਸਮਰਾਟ ਕਿਹਾ ਜਾਂਦਾ ਹੈ। ਔਰ ਵਾਕਈ ਅਹੂਜਾ ਸਾਹਿਬ ਆਪਣੇ ਆਪ 'ਚ ਇੱਕ ਚਲਦੀ ਫਿਰਦੀ ਯੂਨੀਵਰਸਿਟੀ ਸੀ, ਜਿਨ੍ਹਾਂ ਚੋਂ ਅਸੀਂ ਵੀ ਪੜ੍ਹੇ ਹਾਂ। ਅਸੀਂ ਉਸ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਹਾਂ। ਅਹੂਜਾ ਸਾਹਿਬ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅੱਜ ਮਨ ਤਾਂ ਬਹੁਤ ਭਾਰੀ ਹੈ, ਪਰ ਸਤਿਗੁਰ ਦੇ ਭਾਣੇ ਨੂੰ ਮੰਨਣਾ ਪੈਂਦਾ ਜੀ। ਸੋ ਅਸੀਂ ਇਹੀ ਅਰਦਾਸ ਕਰਦੇ ਹਾਂ, ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਜਿਹੜੇ ਉਹਨਾਂ ਦੇ ਲਾਏ ਹੋਏ ਬੂਟੇ ਨੇ, ਉਹ ਉਹਨਾਂ ਦੀ ਪਰੰਪਰਾ ਨੂੰ ਅੱਗੇ ਤੋਰਦੇ ਰਹਿਣ। ਬਸ ਇਹੀ ਦਿਲੀ ਦੁਆ ਹੈ।
ਇਸ ਮੌਕੇ ਕਹਿਣ ਵਾਲੀ ਤੇ ਗੱਲ, ਸ਼ਬਦਾਂ ਦਾ ਤਾਂ ਹਰ ਸ਼ਬਦ ਬੌਣਾ ਪੈ ਜਾਂਦਾ, ਜਿੱਡੀ ਉਹ ਸ਼ਖਸੀਅਤ ਸਨ। ਮੈਂ ਬੇਟੇ ਨੂੰ ਇਹੀ ਕਹਿ ਰਿਹਾ ਸੀ, ਮੈਂ ਕਿਹਾ ਵੇਖੋ, ਇੱਕ ਕੈਸੇ ਕੈਸੇ ਖੁਸ਼ੀ ਦੇ ਮੰਜ਼ਰ ਵੀ ਹੁੰਦੇ ਆ, ਲੇਕਿਨ ਅੱਜ ਇਹ ਵੀ ਮੁਕਾਮ ਹੈ। ਮੈਂ ਇਹ ਕਹਿ ਰਿਹਾ ਕਿ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ, ਕੈਸੇ ਕੈਸੇ ਲੋਕ, ਕੈਸੀਆਂ ਕੈਸੀਆਂ ਹਸਤੀਆਂ। ਤੇ ਪੰਜਾਬੀ ਸੰਗੀਤ ਲਈ ਇਹ ਬਹੁਤ ਵੱਡਾ ਇੱਕ ਘਾਟਾ ਆ, ਖਲਾ ਆ। ਮੈਂ ਤਾਂ ਉਸ ਦਿਨ ਵੀ ਅਰਜ਼ ਕੀਤੀ ਸੀ ਕਿ ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ, ਸੂਰਜ ਗਰੂਬ ਹੋ ਗਿਆ।
ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਨੂੰ Durga Rangila ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਅਸੀਂ ਉਹ ਮਹਾਨ ਸੰਗੀਤਕਾਰ, ਜਿਨ੍ਹਾਂ ਦਾ ਪੂਰੀ ਦੁਨੀਆ ਵਿੱਚ ਕੋਈ ਤੋੜ ਨਹੀਂ, ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਕੋਈ ਮੁਕਾਬਲਾ ਨਹੀਂ, ਜਿਨ੍ਹਾਂ ਦੇ ਨਾਲ ਇੱਕ ਬਹੁਤ ਵੱਡਾ ਨਾਮ ਲੱਗਦਾ ਹੈ, ਮੈਂ ਕਹਿਣਾ ਚਾਹਾਂਗਾ ਕਿ ਉਹ ਸਤਿਕਾਰਯੋਗ ਸ਼ਖਸੀਅਤ, ਉਹ ਅਦਬਯੋਗ ਮਹਾਨ ਮਿਊਜ਼ਿਕ ਡਾਇਰੈਕਟਰ ਜਨਾਬ ਚਰਨਜੀਤ ਅਹੂਜਾ ਸਾਹਿਬ, ਸੰਗੀਤ ਸਮਰਾਟ, ਜਿੰਨੇ ਮਾਲਕ ਨੇ ਉਹਨਾਂ ਨੂੰ ਸਵਾਸ ਬਖਸ਼ੇ ਸੀ, ਉਹ ਸਾਰਿਆਂ ਨੂੰ, ਸਾਰੇ ਸਵਾਸਾਂ ਨੂੰ ਪੂਰੇ ਕਰਦੇ ਉਸ ਮਾਲਕ ਦੀ ਕਚਹਿਰੀ ਦੇ ਵਿੱਚ ਜਾ ਬਿਰਾਜੇ।
ਬੜੇ ਦੁੱਖ ਦੀ ਗੱਲ ਹੈ ਔਰ ਇਹ ਜਿਹੜਾ ਘਾਟਾ ਹੈ, ਕਦੇ ਪੂਰੀ ਜ਼ਿੰਦਗੀ 'ਚ ਪੂਰਾ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਜਦੋਂ ਬਹੁਤ ਸਾਰੇ ਕਲਾਕਾਰਾਂ ਨੂੰ ਗਵਾਇਆ ਹੈ, ਤੇ ਸਾਰਿਆਂ ਨੂੰ ਇਕੱਲਾ ਗਵਾਇਆ ਨਹੀਂ, ਬਲਕਿ ਉਹਨਾਂ ਨੂੰ ਸੁਪਰਸਟਾਰ ਵੀ ਬਣਾਇਆ। ਹਰ ਗਾਣੇ ਦੇ ਨਾਲ ਇਨਸਾਫ, ਹਰ ਇੱਕ ਮੈਟਰ ਤੱਕ ਕੱਲੀ ਕੱਲੀ ਲਾਈਨ ਦੇ ਨਾਲ ਇਨਸਾਫ ਉਹਨਾਂ ਨੇ ਬਖੂਬ ਕਰਿਆ। ਔਰ ਜਿੱਥੇ ਕਲਾਕਾਰਾਂ ਨੂੰ ਗਵਾਇਆ ਤੇ ਉੱਥੇ ਨਾਲ ਉਹਨਾਂ ਨੂੰ ਸਿਖਾਇਆ ਵੀ ਹੈ ਵੀ ਆਹ ਲਾਈਨ ਏਦਾਂ ਕਹਿਣੀ ਹੈ, ਆਹ ਲਾਈਨ ਏਦਾਂ ਕਹਿਣੀ ਹੈ, ਤਾਂ ਉਹ ਜਿਹੜਾ ਗਾਣਾ ਸੰਪੂਰਨ ਹੁੰਦਾ ਸੀ। ਕਿਉਂਕਿ ਕਲਾਕਾਰ ਕਿੱਦਾਂ ਦਾ ਵੀ ਗਾ ਦੇਵੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਵੀ ਮੇਰੇ ਮੁਤਾਬਕ ਉਹ ਨਿਭਣਾ ਚਾਹੀਦਾ। ਔਰ ਮਿਊਜ਼ਿਕ ਦੀ ਜੋ ਉਹਨਾਂ ਨੂੰ ਸਮਝ ਸੀ, ਜੋ ਮਾਲਕ ਦੀ ਗੋਡ ਗਿਫਟ ਸੀ, ਸ਼ਾਇਦ ਉਹ ਕਿਸੇ ਨੂੰ ਨਸੀਬ ਨਹੀਂ ਹੋਈ ਤੇ ਨਾ ਹੀ ਹੋਏਗੀ। ਜਿਸ ਰਾਗ ਦੇ ਵਿੱਚ ਗਾਣਾ ਹੁੰਦਾ ਸੀ, ਉਸੇ ਰਾਗ ਨੂੰ ਮੱਦੇਨਜ਼ਰ ਰੱਖ ਕੇ ਉਹ ਜਿਹੜਾ ਮਿਊਜ਼ਿਕ ਦਾ ਟ੍ਰੀਟਮੈਂਟ ਦਿੰਦੇ ਸੀ। ਤੇ ਸੁਰ ਸਵਾਦ, ਮਤਲਬ ਗਾਣਾ ਉਹਨਾਂ ਨੇ ਇੱਕ ਜਿਵੇਂ ਇੱਕ ਟ੍ਰੀਟਮੈਂਟ ਬਣਾਤੀ ਉਹ ਚੀਜ਼ ਵੀ ਇਹਨੂੰ ਗਾਣਾ ਸੁਣ ਕੇ ਬੰਦਾ ਇੰਜੋਏ ਵੀ ਕਰ ਸਕਦਾ ਹੈ ਤੇ ਕੁਝ ਗਾਣੇ ਐਸੇ ਹੈ ਜਿਨ੍ਹਾਂ ਨੂੰ ਸੁਣ ਕੇ ਬੰਦਾ ਰੋ ਵੀ ਸਕਦਾ ਸੀ। ਉਹ ਮਹਾਨ ਸੰਗੀਤਕਾਰ ਜਿਨ੍ਹਾਂ ਦਾ ਖਾਸ ਕਰਕੇ ਮੇਰੇ ਨਾਲ ਬੜਾ ਦਿਲੀ ਪਿਆਰ ਰਿਹਾ। ਮੈਂ ਕਈ ਵਾਰੀ ਦਿੱਲੀ ਜਾਣਾ, ਰਿਕਾਰਡਿੰਗ ਕਰਨ ਅਸੀਂ ਜਾਂਦੇ ਸੀ, ਪਰ ਅਸੀਂ ਸਪੈਸ਼ਲ ਕਈ ਵਾਰੀ ਮਿਲਣ ਜਾਣਾ। ਗੁਰੂ ਜੀ ਨੇ ਕਹਿਣਾ, "ਰੰਗੀਲਾ ਯਾਰ, ਆਪਾਂ ਸਿਟਿੰਗ ਨਹੀਂ ਕਰਨੀ, ਤੂੰ ਵੈਸੇ ਹੀ 2-4 ਦਿਨ ਆ ਜਾ।" ਤੇ ਮੈਨੂੰ ਖੁਸ਼ੀ ਹੁੰਦੀ ਸੀ ਵੀ ਮੈਨੂੰ ਉਹ ਬੁਲਾਇਆ ਕਰਦੇ ਸੀ। ਸਾਰੇ ਪਰਿਵਾਰ ਦੇ ਨਾਲ ਘਰ ਵਾਂਗੂ ਰਿਲੇਸ਼ਨ, ਭਰਾਵਾਂ ਦੇ ਨਾਲ, ਮਾਤਾ ਦੇ ਨਾਲ, ਗੁਰੂ ਜੀ ਉਹਨਾਂ ਨਾਲ ਜੋ ਸਾਡੇ ਤੇ ਉਹਨਾਂ ਨੇ ਪਰਉਪਕਾਰ ਕੀਤਾ, ਜੋ ਸਾਨੂੰ ਅਸ਼ੀਰਵਾਦ ਦਿੱਤਾ ਹੈ, ਉਹਨੂੰ ਕਦੇ ਵੀ ਅਸੀਂ ਜਿੰਨਾ ਚਿਰ ਦਮ ਚ ਦਮ ਰਹੇਗਾ ਨਹੀਂ ਭੁੱਲਾਂਗੇ। ਔਰ ਨਾ ਗੁਰੂ ਜੀ ਨੂੰ ਭੁੱਲਾਂਗੇ ਤੇ ਨਾ ਹੀ ਉਹਨਾਂ ਦੇ ਅਸ਼ੀਰਵਾਦ ਨੂੰ, ਤੇ ਨਾ ਹੀ ਉਹਨਾਂ ਦੀਆਂ ਮਿੱਠੀਆਂ ਧੁਨਾਂ, ਨਾ ਹੀ ਉਹਨਾਂ ਦਾ ਜਿਹੜਾ ਵੱਡਾ ਮਿਊਜ਼ਿਕ ਹੈ ਉਹ, ਇਹ ਕੋਈ ਭੁੱਲਣ ਯੋਗ ਗੱਲ ਨਹੀਂ। ਔਰ ਇਹ ਉਹ ਘਾਟਾ ਹੈ ਜਿਹੜਾ ਕਦੇ ਵੀ ਪੂਰਾ ਨਹੀਂ ਹੋਣਾ। ਮੈਂ ਇੱਕ ਨਾਚੀਜ਼ ਹੋਣ ਦੇ ਨਾਤੇ ਉਸ ਮਾਲਕ ਦੇ, ਉਸ ਅੱਲਾ ਦੇ, ਵਾਹਿਗੁਰੂ ਦੇ, ਗੌਡ ਦੇ ਚਰਨਾਂ 'ਚ ਇਹ ਦੁਆ ਕਰਾਂਗਾ, ਇਹ ਬੇਨਤੀ ਕਰਾਂਗਾ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਔਰ ਮਗਰੋਂ ਸਾਰੇ ਪਰਿਵਾਰ ਨੂੰ, ਜਿਹੜੇ ਸਾਡੇ ਵਰਗੇ ਨਾਚੀਜ਼ ਲੋਕ ਹੈ, ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਉਹ ਵਾਕਈ ਉਹ ਰੂਹ ਜਿਹੜੀ ਹੈ, ਉਹ ਜੰਨਤ ਦੇ ਕਾਬਲ ਹੈ, ਉਹ ਜੰਨਤ 'ਚ ਹੀ ਹੋਏਗੀ, ਉਹ ਸਵਰਗ 'ਚ ਹੀ ਹੋਏਗੀ। ਮੈਂ ਦੋ ਲਾਈਨਾਂ ਦੇ ਨਾਲ ਸਮਾਪਤੀ ਕਰਾਂਗਾ ਕਿ ਹੁਣ ਮੇਲ ਨਾ ਹੋਣੇ ਨੇ ਕਦੇ ਵੀ, ਹੁਣ ਮੇਲ ਨਾ ਹੋਣੇ ਨੇ ਅਹੂਜਾ ਸਾਹਿਬ ਨਾਲ, ਸਾਡੇ ਗੁਰੂ ਜੀ ਨਾਲ ਕਦੇ ਵੀ ਹੁਣ ਮੇਲ ਨਾ ਹੋਣੇ ਨੇ। ਰੱਬ ਉਹਨਾਂ ਨੂੰ ਸਵਰਗ ਦੇਵੇ, ਸਾਨੂੰ ਉਮਰਾਂ ਦੇ ਰੋਣੇ ਨੇ, ਸਾਨੂੰ ਉਮਰਾਂ ਦੇ ਰੋਣੇ। ਸਤਿ ਸ਼੍ਰੀ ਅਕਾਲ।
ਇਹ ਜਿਹੜੀਆਂ ਰੂਹਾਂ ਨੇ ਦੁਨੀਆ 'ਚ ਆਉਂਦੀਆਂ ਨੇ, ਕੁਝ ਕਰਕੇ ਜਾਂਦੀਆਂ ਨੇ, ਜਿਹੜੀਆਂ ਬਹੁਤ ਲੋਕਾਂ ਨੂੰ ਰੋਜ਼ੀ ਰੋਟੀ ਪਾ ਕੇ ਜਾਂਦੀਆਂ ਨੇ, ਬਹੁਤ ਨਾਮ ਖੱਟ ਕੇ ਜਾਂਦੀਆਂ ਨੇ। ਸ਼੍ਰੀ ਚਰਨਜੀਤ ਅਹੂਜਾ ਸਾਹਿਬ, ਉਹਨਾਂ ਨੇ ਬਹੁਤ ਸਾਰੇ ਮਿਊਜ਼ੀਸ਼ੀਅਨ ਪੈਦਾ ਕੀਤੇ, ਕਲਾਕਾਰ ਪੈਦਾ ਕੀਤੇ ਬਹੁਤ ਵੱਡੇ ਵੱਡੇ, ਔਰ ਮਿਊਜ਼ਿਕ ਡਾਇਰੈਕਟਰ ਪੈਦਾ ਕੀਤੇ ਉਹਨਾਂ ਨੇ ਬਹੁਤ ਵੱਡੇ ਵੱਡੇ। ਉਹਨਾਂ ਨੇ ਬਹੁਤ ਘਰਾਂ 'ਚ ਰੋਟੀ ਪਾਈ ਹੈ। ਇੱਦਾਂ ਦੇ ਜਿਹੜੇ ਸ਼ਖਸ ਹੁੰਦੇ ਨੇ, ਇੱਦਾਂ ਦੀਆਂ ਜਿਹੜੀਆਂ ਹਸਤੀਆਂ ਹੁੰਦੀਆਂ ਨੇ, ਉਹ ਸਰੀਰਕ ਤੌਰ ਤੇ ਤਾਂ ਭਾਵੇਂ ਚਲੇ ਜਾਂਦੀਆਂ ਨੇ, ਪਰ ਜਿਹੜੀ ਉਹਨਾਂ ਦੀ ਆਤਮਾ ਹੁੰਦੀ, ਉਹ ਹਮੇਸ਼ਾ ਅਮਰ ਹੁੰਦੀ ਆ, ਉਹ ਕਦੇ ਵੀ ਨਹੀਂ ਜਾਂਦੇ ਹੈਗੇ। ਮੈਂ ਇਹ ਨਹੀਂ ਕਹਾਂਗੀ ਕਿ ਉਹ ਚਲੇ ਗਏ, ਉਹ ਹੈਗੇ ਆ, ਉਹ ਸਾਡੇ ਸਾਰਿਆਂ ਦੇ ਵਿੱਚ ਆ। ਉਹ ਆਪਣੇ ਸੰਗੀਤ ਦੇ ਰਾਹੀਂ ਹਰ ਥਾਂ ਤੇ ਆ, ਜਿੱਥੇ ਵੀ ਉਹਨਾਂ ਦੇ ਚਾਹਣ ਵਾਲੇ ਬੈਠੇ ਆ, ਜਿੱਥੇ ਜਿੱਥੇ ਉਹਨਾਂ ਦਾ ਸੰਗੀਤ ਚੱਲ ਰਿਹਾ ਹੈ, ਜਿੱਥੇ ਜਿੱਥੇ ਵੀ ਲੋਕ ਉਹਨਾਂ ਨੂੰ ਸੁਣਦੇ ਪਏ ਨੇ, ਉਹ ਉੱਥੇ ਉੱਥੇ ਹੈਗੇ ਨੇ। ਉਹ ਸਾਰੀ ਦੁਨੀਆ 'ਚ ਸੰਗੀਤ ਚੱਲਦਾ, ਉਹ ਸਾਰੀ ਦੁਨੀਆ ਵਿੱਚ ਵਿਰਾਜਮਾਨ ਨੇ ਆਪਣੇ ਮਿਊਜ਼ਿਕ ਦੇ ਰਾਹੀਂ, ਕਿਉਂਕਿ ਬੰਦਾ ਆਪਣੇ ਕਰਮਾਂ ਤੇ ਆਪਣੇ ਕੰਮ, ਆਪਣੀ ਸੋਚ ਦੇ ਨਾਲ ਹਮੇਸ਼ਾ ਜਿਉਂਦਾ ਰਹਿੰਦਾ ਹੈ। ਜਿੰਨੇ ਵੀ ਲੋਕ ਇੱਥੋਂ ਚੰਗੇ ਸੁਚੱਜੇ ਲੋਕ ਗਏ ਨੇ ਦੁਨੀਆ 'ਚੋਂ, ਉਹ ਆਪਣੇ ਕੰਮ ਕਰਕੇ, ਆਪਣੀ ਸੋਚ ਕਰਕੇ ਅੱਜ ਵੀ ਜਿਉਂਦੇ ਨੇ। ਸੋ ਸਾਡੇ ਗੁਰੂ ਜੀ ਚਰਨਜੀਤ ਅਹੂਜਾ ਸਾਹਿਬ, ਉਹ ਅੱਜ ਵੀ ਜਿਉਂਦੇ ਆ ਸਾਡੇ ਸਾਰਿਆਂ ਦੇ ਵਿੱਚ। ਬਸ ਮੈਂ ਇਹੀ ਕਹਾਂਗੀ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਸਾਰੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਰੱਖੀਏ, ਉਹਨਾਂ ਦੇ ਮਿਊਜ਼ਿਕ ਨੂੰ। ਤੇ ਸੱਜਣ ਅਹੂਜਾ, ਉਹਨਾਂ ਦਾ ਬੇਟਾ ਪੰਕਜ ਅਹੂਜਾ, ਲਵ ਤੇ ਖੁਸ਼, ਸਾਡੇ ਮਾਤਾ ਜੀ ਸੰਗੀਤਾ ਜੀ, ਅਸੀਂ ਹਮੇਸ਼ਾ ਇਸ ਪਰਿਵਾਰ ਦਾ ਅੰਗ ਤੇ ਅੰਗ ਰਵਾਂਗੇ, ਕਿਉਂਕਿ ਸਰਦੂਲ ਜੀ ਗੁਰੂ ਜੀ ਦੇ ਸ਼ਾਗਿਰਦ ਸੀਗੇ, ਉਹਨਾਂ ਕੋਲ ਬਹੁਤ ਕੁਝ ਸਿੱਖਿਆ, ਮੈਂ ਵੀ ਬਹੁਤ ਕੁਝ ਸਿੱਖਿਆ ਗੁਰੂ ਜੀ ਤੋਂ। ਅਸੀਂ ਬਹੁਤ ਛੋਟੀ ਉਮਰ ਤੋਂ ਉਹਨਾਂ ਦੇ ਲੜ ਲੱਗ ਗਏ ਸੀਗੇ। ਸਾਨੂੰ ਉਹਨਾਂ ਨੇ ਜ਼ਿੰਦਗੀ ਦੀਆਂ ਹਰ ਬਰੀਕੀਆਂ ਸਿਖਾਈਆਂ ਨੇ। ਜ਼ਿੰਦਗੀ ਸੁਰ 'ਚ ਹੋਣੀ, ਉਹ ਉਹਨਾਂ ਨੇ ਸਿਖਾਈ ਆ। ਇੱਕ ਤਾਂ ਤੁਹਾਡੇ ਗਲੇ ਦੇ ਵਿੱਚ ਸੁਰ ਤਾਲ ਹੋਣਾ, ਗਾਉਣਾ, ਪਰ ਉਹ ਕਹਿੰਦੇ ਜ਼ਿੰਦਗੀ ਵੀ ਸੁਰ ਤੇ ਤਾਲ 'ਚ ਹੋਣੀ ਚਾਹੀਦੀ ਹੈ। ਉਹਨਾਂ ਨੇ ਸਾਨੂੰ ਬਹੁਤ ਚੀਜ਼ਾਂ ਸਿਖਾਈਆਂ। ਉਹਨਾਂ ਦੀਆਂ ਸਾਰੀਆਂ ਯਾਦਾਂ ਜਿਹੜੀਆਂ ਬਚਪਨ ਤੋਂ ਲੈ ਕੇ, ਮੈਂ ਬਚਪਨ ਤੋਂ ਹੀ ਉਹਨਾਂ ਦੇ ਨਾਲ ਜੁੜ ਗਈ ਸੀ। ਬਚਪਨ ਤੋਂ ਲੈ ਕੇ ਹੁਣ ਤੱਕ ਦੀਆਂ ਜਿੰਨੀਆਂ ਵੀ ਯਾਦਾਂ ਨੇ, ਉਹ ਹਮੇਸ਼ਾ ਸਾਡੀ ਰੂਹ ਦੇ ਅੰਦਰ ਰਹਿਣਗੀਆਂ ਔਰ ਅਸੀਂ ਉਹਨਾਂ ਨੂੰ ਹਮੇਸ਼ਾ ਚੰਗੇ ਤਰੀਕੇ ਦੇ ਨਾਲ ਯਾਦ ਕਰਦੇ ਰਵਾਂਗੇ। ਸੋ ਉਹਨਾਂ ਵਰਗਾ ਤਾਂ ਕੋਈ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਕੋਈ ਛਾਪ ਛੱਡ ਕੇ ਜਾਂਦਾ ਹੈ, ਉਹਦੇ ਵਰਗਾ ਨਹੀਂ ਕੋਈ ਹੁੰਦਾ। ਕੋਈ ਹੋਰ ਨਵਾਂ ਪੈਦਾ ਹੋ ਸਕਦਾ, ਪਰ ਉਹ ਗੱਲ ਨਹੀਂ ਹੋ ਸਕਦੀ ਜੋ ਗੁਰੂ ਜੀ ਚਰਨਜੀਤ ਅਹੂਜਾ ਜੀ ਵਿੱਚ ਸੀਗੀ। ਉਹਨਾਂ ਦੇ ਬੇਟਾ ਅੱਗੇ ਕੰਮ ਕਰ ਰਹੇ ਨੇ, ਸਚਿਨ ਅਹੂਜਾ ਜੀ, ਬਹੁਤ ਅੱਛੇ, ਬਹੁਤ ਵਧੀਆ ਮਿਊਜ਼ਿਕ ਡਾਇਰੈਕਟਰ ਨੇ। ਸਚਿਨ ਜੀ, ਪੰਕਜ ਜੀ ਬਹੁਤ ਅੱਛਾ ਕੰਮ ਕਰ ਰਹੇ ਨੇ ਮਾਰਕੀਟ ਵਿੱਚ। ਉਹਨਾਂ ਦੇ ਵਿੱਚੋਂ ਆਪਾਂ ਗੁਰੂ ਜੀ ਨੂੰ ਦੇਖ ਸਕਦੇ ਹਾਂ, ਉਹਨਾਂ ਦੇ ਮਿਊਜ਼ਿਕ ਚੋਂ ਝਲਕਾਂ ਪੈਂਦੀਆਂ ਨੇ। ਆਪਾਂ ਇਸ ਪਰਿਵਾਰ ਦਾ ਭਲਾ ਮੰਗਦੇ ਹਾਂ, ਸੱਚੇ ਪਾਤਸ਼ਾਹ ਇਸ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਜਿਹੜਾ ਤਕਲੀਫ ਦਾ ਟਾਈਮ ਆ, ਇਹਦੇ ਵਿੱਚੋਂ ਸੱਚੇ ਪਾਤਸ਼ਾਹ ਇਹਨਾਂ ਨੂੰ ਬਾਹਰ ਕੱਢੇ, ਇਹਨਾਂ ਨੂੰ ਹਿੰਮਤ, ਸ਼ਕਤੀ, ਬਲ ਬਖਸ਼ੇ। ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਉਸ ਮਹਾਨ ਸ਼ਖਸੀਅਤ ਨੂੰ ਸ਼ਤ ਸ਼ਤ ਪ੍ਰਣਾਮ। ਬਾਕੀ ਜਾਣ ਦੀ ਗੱਲ ਹੈ ਵੀ ਆਣਾ ਜਾਣਾ ਤਾਂ ਦੇਖੋ ਬਣਿਆ ਹੋਇਆ ਹੀ ਹੈ, ਤਾਂ ਸਭ ਨੇ ਆਣਾ ਜਾਣਾ, ਅਸੀਂ ਵੀ ਤੁਰ ਜਾਣਾ ਇੱਥੋਂ, ਸਭ ਨੇ ਜਾਣਾ ਹੀ। ਪਰ ਜਦੋਂ ਅਸੀਂ ਕੋਈ ਵੱਡੀ ਪੁਲਾਂਘ ਪੱਟ ਕੇ ਜਾਂਦੇ ਹਾਂ, ਕੋਈ ਵੱਡਾ ਕੰਮ ਕਰਕੇ ਜਾਂਦੇ ਆ, ਤਾਂ ਉਹ ਸਾਡਾ ਦੁਨੀਆ ਦੇ ਵਿੱਚ ਇੱਕ ਸਥਾਨ ਬਣਾ ਕੇ ਰੱਖਦਾ ਹੈ। ਜਿਵੇਂ ਅਹੂਜਾ ਸਾਹਿਬ ਨੂੰ ਭੁੱਲਣ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਉਹ ਸੰਗੀਤ ਦੀ ਦੁਨੀਆ ਦੇ ਐਡੇ ਕੁ ਵੱਡੇ ਸ਼ਖਸੀਅਤ ਬਣ ਚੁੱਕੇ ਸੀਗੇ ਕਿ ਸੰਗੀਤਕ ਦੁਨੀਆ ਦੇ ਵਿੱਚ ਉਹਨਾਂ ਨਾਲੋਂ ਵੱਡਾ ਜੇ ਅਸੀਂ ਦੇਖਿਆ ਆਪਣੀ ਸਮਝ ਤੱਕ, ਕਿ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਕੋਈ ਜਿਹੜਾ ਵੀ ਕੋਈ ਉਹਨਾਂ ਤੋਂ ਉੱਪਰ ਦੀ ਹੋ ਕੇ ਆਇਆ ਹੋਵੇ। ਬੜੇ ਮਿਊਜ਼ਿਕ ਡਾਇਰੈਕਟਰ ਤਾਂ ਬਹੁਤ ਆਉਂਦੇ ਆ, ਅਸੀਂ ਵੀ ਬਥੇਰਿਆਂ ਨਾਲ ਕੰਮ ਕੀਤਾ, ਪਰ ਅਹੂਜਾ ਸਾਹਿਬ ਦੇ ਮਿਊਜ਼ਿਕ ਦੇ ਵਿੱਚ ਕੰਮ ਕਰਨਾ ਹਰ ਬੰਦੇ ਦੀ ਚਾਹਤ, ਹਰ ਬੰਦੇ ਦੀ ਇੱਛਾ ਹੁੰਦੀ ਸੀ ਕਿ ਅਹੂਜਾ ਸਾਹਿਬ ਦੇ ਮਿਊਜ਼ਿਕ ਦੇ ਵਿੱਚ ਇੱਕ ਵਾਰੀ ਮੈਨੂੰ ਰਿਕਾਰਡ ਹੋਣ ਦਾ ਮੌਕਾ ਮਿਲ ਜੇ। ਇਹ ਵੱਡੀ ਪ੍ਰਾਪਤੀ ਅਹੂਜਾ ਸਾਹਿਬ ਦੀ ਉਹ ਸੀਗੀ, ਹੋਰ ਕਿਸੇ ਦੀ ਇੰਨੀ ਮੈਂ ਨਹੀਂ ਕਹਿ ਸਕਦਾ। ਤੇ ਬਾਕੀ ਸੰਗੀਤਕ ਦੁਨੀਆ ਨੂੰ ਜੋ ਘਾਟਾ ਪਿਆ, ਉਹਨਾਂ ਦਾ ਸੰਗੀਤ ਤਾਂ ਬੇਹਿਸਾਬ ਪਿਆ। ਉਹ ਤਾਂ ਅੱਜ ਸੁਣਨ ਮੈਂ ਸੱਤ ਪੀੜ੍ਹੀਆਂ ਤੱਕ ਇੱਕ ਇੱਕ ਪੀਸ ਵੀ ਜੇ ਸੁਣਨ ਲੱਗੇ ਤਾਂ ਮੁੱਕਣ ਵਾਲਾ ਹੈ ਨਹੀਂ। ਇਹ ਬਹੁਤ ਵੱਡੀ ਉਹਨਾਂ ਦੀ ਜਿਹੜੀ ਪ੍ਰਾਪਤੀ ਹੈ ਔਰ ਸਾਨੂੰ ਘਾਟਾ ਪਿਆ ਇਸ ਚੀਜ਼ ਦਾ, ਕਲਾਕਾਰ ਭਾਈਚਾਰੇ ਨੂੰ ਜ਼ਿਆਦਾ ਘਾਟਾ ਪਿਆ, ਕਿਉਂਕਿ ਹਲੇ ਅਸੀਂ ਉਹਨਾਂ ਦੇ ਮਿਊਜ਼ਿਕ 'ਚ ਰਿਕਾਰਡ ਹੋਣ ਦੀ ਇੱਛਾ ਜਤਾਈ ਹੋਈ ਸੀਗੀ, ਮਤਲਬ ਨਹੀਂ ਪੂਰੀ ਹੋਈ ਸਾਡੀ। ਸਾਨੂੰ ਬਹੁਤ ਘਾਟਾ ਹੈ। ਅਸੀਂ ਕਹਿੰਦੇ ਹਾਂ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਔਰ ਉਹਨਾਂ ਦੇ ਚਾਹਣ ਵਾਲਿਆਂ ਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਸੰਗੀਤ ਸਮਰਾਟ ਜਨਾਬ ਚਰਨਜੀਤ ਅਹੂਜਾ ਸਾਹਿਬ, ਉਹਨਾਂ ਦੇ ਭੋਗ 'ਚ ਬਹੁਤ ਦੂਰੋਂ ਨੇੜਿਓਂ ਲੋਕ ਆ ਰਹੇ ਨੇ।
ਤੇ ਮੇਰੇ ਨਾਲ ਬਹੁਤ ਹੀ ਨੇੜਤਾ ਰਹੀ ਤੇ ਪਰਮਜੀਤ ਸਿੰਘ ਸਿੱਧੂ ਨੂੰ Pammi Bai ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਕਾਫੀ ਲੰਮਾ ਸਮਾਂ ਉਹਨਾਂ ਦੇ ਸੰਗੀਤ ਦੇ ਵਿੱਚ ਵੱਖ-ਵੱਖ ਗੀਤ, ਵੱਖ-ਵੱਖ ਕੈਸਟਾਂ ਰਿਕਾਰਡ ਕਰਨ ਦਾ ਮਾਣ ਪ੍ਰਾਪਤ ਹੋਇਆ। ਪਰ ਉਹਨਾਂ ਨਾਲ ਦੇਸ਼ਾਂ ਵਿਦੇਸ਼ਾਂ ਦੇ ਟੂਰ, ਕੈਨੇਡਾ, ਅਮਰੀਕਾ ਘੁੰਮਣ ਦਾ ਮਾਣ ਪ੍ਰਾਪਤ ਹੋਇਆ ਹੈ। ਤੇ ਮੇਰੇ ਸ਼ਾਹਕਾਰ ਗੀਤ ਜੀ ਨੀ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ ਜਾਂ ਮਾਝੇ ਮਾਲਵੇ ਦੁਆਬੇ ਦੀਆਂ ਬੋਲੀਆਂ, ਬਹੁਤ ਹੀ ਮਕਬੂਲ ਗੀਤ ਉਹਨਾਂ ਨੇ ਬਣਾਏ ਤੇ ਸਾਡੀ ਮੁਹੱਬਤ ਅਖੀਰ ਤੱਕ ਉਸੇ ਤਰ੍ਹਾਂ ਰਹੀ। ਤੇ ਇਸ ਤਰ੍ਹਾਂ ਦੇ ਸੰਗੀਤਕਾਰ, ਸ਼ਾਹਕਾਰ ਬਹੁਤ ਸਦੀਆਂ ਬਾਅਦ ਪੈਦਾ ਹੁੰਦੇ ਨੇ ਤੇ ਚਰਨਜੀਤ ਅਹੂਜਾ ਸਾਹਿਬ ਉਹਨਾਂ ਚੋਂ ਇੱਕ ਸਨ ਤੇ ਜਿਨ੍ਹਾਂ ਨੇ ਪੰਜਾਬ ਪੰਜਾਬੀਅਤ ਦੇ ਲਈ ਬੇਸ਼ੁਮਾਰ ਕੰਮ ਕੀਤਾ ਤੇ ਆਪਣੇ ਪੰਜਾਬੀ ਹੋਣ ਦਾ ਸਬੂਤ ਦਿੱਤਾ ਤੇ ਅਖੀਰਲੇ ਸਵਾਸ ਉਹਨਾਂ ਨੇ ਪੰਜਾਬ ਦੀ ਧਰਤੀ ਤੇ ਲੈਤੇ। ਤੇ ਸ਼੍ਰੋਮਣੀ ਗਾਇਕ ਬੇਸ਼ੱਕ ਸਾਡੇ ਵਿੱਚੋਂ ਰੁਖਸਤ ਹੋ ਗਏ ਨੇ, ਪਰ ਉਹਨਾਂ ਦਾ ਕੰਮ, ਉਹਨਾਂ ਦਾ ਸੰਗੀਤ ਪ੍ਰਤੀ ਲਗਨ ਉਹ ਹਮੇਸ਼ਾ ਜਿਉਂਦੀ ਰਹੂ। ਤੇ ਮੈਂ ਦੁਆ ਕਰਦਾ ਕਿ ਉਹ ਪ੍ਰਮਾਤਮਾ, ਈਸ਼ਵਰ, ਸੱਚੇ ਪਾਤਸ਼ਾਹ, ਅੱਲਾ, ਵਾਹਿਗੁਰੂ ਉਹਨਾਂ ਦੇ ਬੱਚਿਆਂ ਨੂੰ ਵੀ ਉਹੀ ਦਾਤ ਬਖਸ਼ੇ ਤੇ ਉਹ ਵੀ ਆਪਦੇ ਪਿਤਾ ਜੀ ਵਾਂਗੂ ਇੱਕ ਲੀਜੈਂਡਸ ਬਣਨ। ਸੋ ਅੱਜ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਦੇ ਇਸ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਜਿੱਥੇ ਸੁਭਾਗ ਪ੍ਰਾਪਤ ਹੋਇਆ, ਉੱਥੇ ਅਰਦਾਸ ਕਰਦਾ ਕਿ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।